ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Dhillon Kotha guru. ਬੇਨਤੀ ਕਰਦੇ ਆਂ, ਆਹ ਜਿਹੜਾ ਮਾਈ ਦਾ ਮੰਦਿਰ ਆ ਸ਼ਮਸ਼ਾਨ ਘਾਟ ਵਾਲੀ ਦਾ, ਇਹਦੇ ਸੰਬੰਧ ਦੇ ਵਿੱਚ ਵੀਡੀਓ। ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਮਾਈ ਰਤਨ ਕੌਰ ਦਾ ਜਿਹੜਾ ਮੰਦਿਰ ਹੈਗਾ, ਉਹੀ ਤਸਵੀਰ ਵੇਖ ਰਹੇ ਆ। ਤੇ ਇਹ ਕਮੇਟੀ ਵੱਲੋਂ ਕਾਫੀ ਵਾਰ ਪਹਿਲਾਂ ਵੀ ਇਹ ਸਮੱਸਿਆ ਆਈਆਂ ਗਾ ਤੇ ਇੱਥੇ ਨਾ ਚੋਰੀ ਹੋ ਰਹੀ ਆ ਵੀ ਜਿਹੜੇ ਵੀ ਕੋਈ ਚੀਜ਼ ਇੱਥੇ ਲਿਆ ਕੇ ਲਾਉਂਦੇ ਆ, ਕੋਈ ਨਵਾਂ ਕੋਈ ਸਟਾਰਟਰ, ਕੋਈ ਪਹਿਲਾਂ ਚੱਲੀ ਜਾਂਦਾ ਸੀਗਾ, ਤੇ ਇਹ ਚੀਜ਼ਾਂ ਨਾ ਜਾਣੀ ਕਿ ਇਹ ਨਹੀਂ ਪਤਾ ਲੱਗ ਰਿਹਾ ਹਜੇ ਵੀ ਪਿੰਡ ਦਾ ਕੋਈ ਅਮਲੀ ਆ, ਕੋਈ ਨਸ਼ਾ ਖਾਣ ਵਾਲਾ, ਕੋਈ ਕਿਸੇ ਤਰ੍ਹਾਂ ਦਾ ਬੰਦਾ ਹੋ ਸਕਦਾ, ਕੋਈ ਬਾਹਰਲਾ ਵੀ ਹੋ ਸਕਦਾ, ਕੋਈ ਕਿਸੇ ਤੇ ਹਜੇ ਕੋਈ ਪੱਕਾ ਇਲਜ਼ਾਮ ਨਹੀਂ। ਤੇ ਇਹ ਗੱਲਾ ਵੀ ਦੋ ਚਾਰ ਵਾਰ ਭੰਨਿਆ ਗਿਆ। ਤੇ ਕਮੇਟੀ ਆ ਜਿਹੜੀ ਇਹ ਸਾਰੀ ਅੱਜ ਸੁਬਾਹ ਆਈ ਵੀ ਸੀਗੀ ਤੇ ਇਹਨਾਂ ਨੇ ਪਹਿਲਾਂ ਵੀ ਇੱਕ ਦੋ ਵਾਰੀ ਇਹ ਜਾਣੀ ਕਿ ਗੱਲ ਲਿਆਂਦੀ ਹੈਗੀ ਵੀ ਇਹ ਗੱਲੇ ਜਿਹੜੇ ਦੋ ਤਿੰਨ ਵਾਰੀ ਭੰਨੇ ਗਏ ਆ। ਤੇ ਆਪਾਂ ਗੱਲ ਕਰਵਾਵਾਂਗੇ ਖੰਨਾ ਐਮਸੀ, ਜਿਹੜਾ ਹੁਣ ਕਮੇਟੀ ਇਹ ਨਵੀਂ ਬਣੀ ਵੀ ਆ, ਤੇ ਪਹਿਲਾਂ ਵਾਲੀ ਕਮੇਟੀ ਵਾਰੀ ਵੀ ਹੁੰਦਾ ਰਿਹਾ ਇਹ ਕੁਛ, ਕਿਉਂ ਚੋਰੀ ਚੱਪੇ ਤਾਂ ਹੁੰਦੇ ਹੀ ਰਹਿੰਦੇ ਆ, ਪਰ ਹੁਣ ਥੋੜਾ ਨੁਕਸਾਨ ਵੱਧ ਹੁੰਦਾਗਾ, ਇਸ ਕਰਕੇ ਆਪਾਂ ਆਹ ਦਿਖਾਉਣੇ ਹੈਗੇ ਤੁਹਾਨੂੰ ਆਹ ਗੱਲਾ ਜਿਹੜਾ ਇਹ ਆਵੇ ਇਸ ਤਰ੍ਹਾਂ ਆਵੇ, ਇੱਥੋਂ ਸੱਬਲ ਸੁੱਬਲ ਪਾ ਕੇ ਆਵੇ, ਆ ਸਾਰਾ ਇਹ ਆਵੇ ਇਸ ਥਾਂ ਤੋਂ ਇਹ ਭੰਨਿਆ ਗਿਆ ਹੈਗਾ।
ਆ ਇਧਰੋਂ ਇੱਥੇ ਇੱਥੇ ਪਾ ਗਿਆ ਪਿੱਛੇ
ਆਵੇ ਆਵੇ ਇਸ ਥਾਂ ਤੋਂ ਆਹ ਆ ਪਾ ਕੇ ਆ ਇੱਥੇ ਨਾ ਜਾਣੀ ਕਿ ਸ਼ਰਧਾ ਵਾਲੇ ਬਹੁਤ ਜ਼ਿਆਦੇ ਆ ਇੱਥੇ। ਤੇ ਆ ਤੁਸੀਂ ਵੇਖ ਹੀ ਰਹੇ ਹੋ, ਇਹ ਨਹੀਂ ਉਹ ਥੱਲੇ ਵੇਖ ਰਹੇ ਆ, ਆਵੇ ਥੱਲੇ ਵੀ ਇੱਥੋਂ ਸਾਰਾ ਇਹ ਪੱਟ ਕੇ ਤੇ ਤਕਰੀਬਨ ਸਾਰਾ ਚੱਕਣ ਦੀ ਸਕੀਮ ਸੀ ਇਹ, ਤੇ ਹਾਂ, ਤੇ ਇਹ ਵਿੱਚ ਗੱਡਿਆ ਹੋਇਆ ਉਹ, ਤੇ ਉਹਨਾਂ ਦੇ ਮੁਤਾਬਕ ਤਾਂ ਇਹ ਤਕਰੀਬਨ ਆਇਆ ਸੀ ਵੀ ਸਾਰਾ ਪੱਟ ਕੇ ਪਾਸੇ ਕਰਕੇ, ਤੇ ਜਾਣੀ ਕਿ ਨੁਕਸਾਨ ਕਾਫੀ ਕਰਦੇ ਆ।
ਉਹ ਤਾਂ ਗੱਡਿਆ ਹੋਇਆ ਵਿੱਚ।
ਤੇ ਇੱਥੇ ਦੋਸਤੋ ਗੱਲ ਇਹ ਆ ਵੀ ਇਹ ਕੋਈ ਐ ਨਹੀਂ ਗੱਲ ਵੀ ਇਹ ਜਗ੍ਹਾ ਤਾਂ ਇਹ ਹੈਗੀ ਆ ਸ਼ਮਸ਼ਾਨ ਘਾਟ ਦੇ ਵਿੱਚ, ਪਰ ਇਹ ਸ਼ਰਧਾਲੂ ਬਹੁਤ ਜੁੜੇ ਹੋਏ ਆ, ਪਾਸੇ ਪਿੰਡਾਂ ਤੋਂ ਵੀ ਲੋਕ ਜਾਣੀ ਕਿ ਕਾਫੀ ਆਉਂਦੇ ਆ ਮੰਗਲਵਾਰ ਨੂੰ, ਆਏ ਮੰਗਲਵਾਰ ਇੱਥੇ ਜਿਹੜੇ ਤਕਰੀਬਨ ਤਕਰੀਬਨ ਪਿੰਡ ਦੇ ਵੀ ਬਹੁਤ ਜ਼ਿਆਦਾ ਸ਼ਰਧਾਲੂ ਆ ਜਿਹੜੇ ਜਿਹੜੇ ਮੰਨਦੇ ਆ, ਜਿਨ੍ਹਾਂ ਦੇ ਕੋਈ ਸੁੱਖ ਪੂਰੀ ਹੁੰਦੀ ਆ, ਉਹ ਆਪਦਾ ਕੋਈ ਪੰਜ ਸੌ, ਕੋਈ ਹਜ਼ਾਰ, ਕੋਈ ਸੌ, ਕੋਈ ਦੋ ਸੌ, ਕੋਈ ਸੌ ਪੰਜਾਹ, ਤੇ ਇਸ ਤਰ੍ਹਾਂ ਇੱਥੇ ਜਾਣੀ ਕਿ ਸੇਵਾ ਆਉਂਦੀ ਰਹਿੰਦੀ ਆ। ਤੇ ਇਹ ਕਾਫੀ ਵਾਰ ਭੰਨਿਆ ਗਿਆ। ਤੇ ਬਾਕੀ ਆਪਾਂ ਬਾਈ ਤੋਂ ਪੁੱਛਦੇ ਆ, ਐਮਸੀ ਤੋਂ। ਖੰਨੇ ਕੀ ਹਾਲ ਆ ਬਾਈ?
ਠੀਕ ਹੈ ਬਈ।
ਤੇ ਇੱਧਰ ਨੂੰ ਹੋ ਜਾ ਮਾੜੀ ਸਾਈਡ ਜੇ, ਤੇ ਇੱਧਰ ਚਾਨਣ ਜਿਹਾ ਪੈਂਦਾ।
ਉੱਥੇ ਉੱਥੇ ਆ ਜਾਓ, ਸਾਰਿਆਂ ਦੀ ਗੱਲ ਕਰ ਲੈਂਦੇ।
ਤੇ ਹਾਂ ਹਾਂ,
ਵਧੀਆ ਫੋਟੋ।
ਇਹ ਇੱਧਰ ਸੂਰਜ ਪੈਂਦਾ, ਇੱਧਰ ਤੈਨੂੰ ਆ ਜਾ, ਇੱਧਰ ਇੱਧਰਲੇ ਪਾਸੇ, ਇੱਧਰ ਸਾਫ਼ ਆਉਂਦੀ ਆ, ਇੱਧਰ ਸਾਫ਼ ਆਊਗੀ, ਇੱਧਰ ਇੱਧਰਲੇ ਪਾਸੇ ਨੂੰ
ਆ ਜਾਓ ਸਾਰੇ ਆ ਜਾਓ।
ਇਹ ਨਾ ਭੋਲੇ ਬਾਈ ਗੱਲ ਏਦਾਂ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਆ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਨਾ ਆਪਣਾ ਦੁਸਹਿਰੇ ਵੇਲੇ ਆਪਣੀ ਕਮੇਟੀ ਨਵੀਂ ਬਣੀ ਸੀਗੀ, ਆਪਾਂ ਚਾਬੀਆਂ ਫੜੀਆਂ ਆਂਗਾ, ਆਪਣੇ ਗਵਾੜ ਦੇ ਮੁੰਡੇ ਵੀ ਆ, ਕੋਈ ਹਰਮਾਣੇ ਦੇ ਗਵਾੜ ਦੇ ਮੁੰਡੇ ਵੀ ਆ।
ਹਾਂ, ਠੀਕ ਹੈ, ਠੀਕ ਹੈ,
ਤੇ ਇਹ ਨਾ ਗੱਲਾਂ ਇਹ ਤੋਂ ਪਹਿਲਾਂ ਵੀ ਪਰ ਭੰਨਿਆ ਗਿਆ ਬਹੁਤ ਵਾਰੀ, ਤੇ ਹੁਣ ਬਸ ਇੱਕ ਇਹ ਤੋਂ ਪਹਿਲਾਂ ਇੱਥੇ ਚੇਂਜਰ ਲੱਗਿਆ ਹੋਇਆ ਸੀਗਾ ਜਿਹੜਾ ਲਾਈਟ ਉਹ ਲਾਈਟ ਕਰਨਾ ਹੁੰਦਾਗਾ, ਚੇਂਜਰ ਖੋਲ ਕੇ ਲੈ ਗਏ।
ਠੀਕ ਹੈ, ਠੀਕ ਹੈ,
ਇਹ ਤੋਂ ਬਾਅਦ ਗੇਟ ਵਾਲ ਸੀਗਾ ਰਬੜ ਦਾ, ਉਹ ਗੇਟ ਵਾਲ ਦੇਖ ਲਾ ਵੀ ਕਿਸੇ ਦੇ ਕੀ ਕੰਮ ਦਾਗਾ, ਮੈਨੂੰ ਲੱਗਦਾ ਵੀ ਬਾਹਲਾ ਵੀਹ ਰੁਪਈਆਂ ਦਾ ਵੀ ਨਹੀਂ ਹੋਣਾਗਾ।
ਹੂੰ,
ਗੇਟ ਵਾਲ ਲੈ ਗਏ, ਉੱਥੇ ਜਿਹੜੀ ਆਪਣੀ ਆਹ ਟੂਟੀ ਲੱਗੀ ਵੀ ਹੈ ਉਹ ਹੁਣ ਉਹ ਤੋਂ ਬਿਨਾਂ ਚੱਲਦੀ ਨਹੀਂਗੀ।
ਠੀਕ ਹੈ,
ਠੀਕ ਹੈ, ਇੱਥੇ ਹੁਣ ਹੁੰਦਾ ਕੀ ਆ, ਚੱਲ ਨਸ਼ੇ ਪੱਤੇ ਵਾਲਾ ਲੈ ਜਾਂਦਾ ਬਾਈ, ਇਹ ਮੰਨ ਲਾ ਸ਼ਮਸ਼ਾਨ ਘਾਟ ਦੀ ਜਗ੍ਹਾ, ਇੱਥੇ ਮਰਨਾ ਤਾਂ ਇੱਕ ਨਾ ਇੱਕ ਦਿਨ ਹਰੇਕ ਹਰੇਕ ਬੰਦੇ ਨਹੀਂ ਆ, ਠੀਕ ਆ ਨਾ।
ਹੂੰ ਹੂੰ, ਸਹੀ ਗੱਲ ਆ, ਸਹੀ ਗੱਲ ਆ।
ਇੱਥੇ ਮੰਨ ਲਾ ਹੱਥ ਧੋਂਦੇ ਆ ਕੇ ਸਾਰਾ ਕੁਝ ਕਰਦੇ ਆ, ਪਾਣੀ ਹੁੰਦਾਗਾ।
ਹੂੰ
ਸਾਡਾ ਇਰਾਦਾ ਪਹਿਲਾਂ ਇਹ ਤੋਂ ਪਹਿਲਾਂ ਇਹ ਸੀਗਾ ਵੀ ਅਸੀਂ ਨਾ ਇੱਥੇ ਵੀ ਪਾਣੀ ਲਈ ਜਿਹੜੀ ਫਰਿੱਜ ਹੁੰਦੀ ਆ ਵੀ ਉਹ ਲਾ ਦਈਏ, ਤੇ ਉਹ ਮੁੜ ਕੇ ਸਾਡਾ ਇਰਾਦਾ ਇਸ ਗੱਲੋਂ ਹੀ ਬਦਲ ਗਿਆ ਵੀ ਯਾਰ ਵੀ ਜਿੱਥੋਂ ਗੱਲੇ ਨਹੀਂ ਛੱਡਦੇ, ਚੇਂਜਰ ਨਹੀਂ ਛੱਡਦੇ, ਫਰਿੱਜ ਕਿਹਨੇ ਛੱਡੀ ਇੱਥੇ।
ਹੂੰ। ਦੋਸਤੋ, ਇਹ ਬਹੁਤ ਵਧੀਆ ਗੱਲ ਆ। ਗੱਲ ਕਹਿਣ ਤੋਂ ਭਾਵ ਵੀ ਟਿਕਾਣਾ ਅਸਲ ਵਿੱਚ ਹਰ ਇੱਕ ਬੰਦੇ ਦਾ ਇੱਥੇ ਹੀ ਆ, ਤੇ ਜੇ ਇਹ ਇਸੇ ਟਿਕਾਣੇ ਤੇ ਵੀ ਆਪਾਂ ਕਹਿ ਦਈਏ ਵੀ ਕੋਈ ਚੋਰੀ, ਹੁਣ ਦੇਖੋ ਗੱਲ ਇਹ ਆ ਵੀ ਟੂਟੀ ਆ, ਰਬੜ ਦੀਆਂ ਟੂਟੀਆਂ ਵੀ ਨਹੀਂ ਛੱਡਦੇ, ਉਹ ਆਪਾਂ ਵੇਖ ਲਓ ਵੀ ਕਿਹੇ ਜਿਹੇ ਚੋਰ ਹੋਣਗੇ। ਤੇ ਅੰਦਾਜ਼ਾ ਆਪਾਂ ਨੂੰ ਤਾਂ ਤਕਰੀਬਨ ਲੱਗ ਹੀ ਗਿਆ, ਇੱਕ ਮੂਹਰੇ ਨਾਂ ਲਿਆਉਣਾ ਬਾਕੀ ਆ, ਤੇ ਬਾਕੀ ਬੰਦੇ ਫੜੇ ਵੀ ਜਾਣਗੇ।
ਸਾਨੂੰ ਪਤਾ ਬੰਦੇ ਦਾ, ਸਾਨੂੰ ਪਤਾ, ਅਸੀਂ ਕੈਮਰੇ ਫਰੋਲ ਲਿਆ ਭੋਲੇ, ਕੈਮਰੇ ਹੀ ਫਰੋਲ ਲਿਆ, ਕੈਮਰੇ ਲੱਗੇ ਵੇ ਆ ਸਾਰਿਆਂ ਦੇ, ਇਹਦੇ ਰਾਮ ਦੇ ਕੈਮਰੇ ਲੱਗੇ ਵੇ ਆ, ਇਹਦੇ ਆਪਣੇ ਦੇ ਮੰਨ ਲਓ ਕਿ ਇਹ ਤੋਂ ਬਾਅਦ ਰਾਮ ਇਹਦੇ ਆਪਣੇ ਦੇ ਖੱਤਰੀ ਦੇ ਉੱਤੇ ਲੱਗੇ ਵੇ ਆ ਕੈਮਰੇ, ਕੈਮਰੇ ਅਸੀਂ ਫਰੋਲ ਲਿਆ, ਸਾਨੂੰ ਬੰਦੇ ਦਾ ਪਤਾ।
ਅੱਛਾ, ਹੂੰ, ਠੀਕ ਹੈ, ਬੰਦੇ ਦਾ ਪਤਾ ਲੱਗ ਗਿਆ।
ਹਾਂ ਸਾਨੂੰ ਪਤਾ, ਜਾਂ ਤਾਂ ਸਾਥੋਂ ਮਾਫੀ ਮੰਗ ਜੇ ਬੰਦਾ, ਠੀਕ ਆ, ਤੇ ਨਹੀਂ ਅਸੀਂ ਇਹ ਤੋਂ ਬਾਅਦ ਬਈ ਆਪਦੀ ਕੋਈ ਕਾਰਵਾਈ ਕਰਾਂਗੇ। ਫਿਰ ਇਹ ਤੋਂ ਬਾਅਦ ਬੰਦਾ ਕੋਈ ਇਤਰਾਜ਼ ਨਾ ਕਰੇ ਵੀ ਯਾਰ ਪਿੰਡ ਦੇ ਬੰਦੇ ਤੇ ਕਾਰਵਾਈ ਕਰਦੇ।
ਦੋਸਤੋ, ਗੱਲ ਇਹ ਵਧੀਆ ਸਿਆਣੀ ਗੱਲ ਆ। ਪਿੰਡ ਦੇ ਵਿੱਚ ਕਈ ਵਾਰੀ ਨਾ ਇਹ ਇਹ ਗੱਲਾਂ ਦੇ ਵੱਡੇ ਮਸਲੇ ਬਣ ਜਾਂਦੇ ਆ ਵੀ ਹਜੇ ਤਾਂ ਉਹਨੂੰ ਵਾਰਨਿੰਗ ਹੀ ਆ ਵੀ ਚਾਹੇ ਉਹਦੇ ਪਰਿਵਾਰ ਨੂੰ ਲਾ ਲਓ, ਚਾਹੇ ਉਹਨੂੰ ਲਾ ਲਓ, ਵਾਰਨਿੰਗ ਆ, ਉਹ ਆਪਦੀ ਗਲਤੀ ਮੰਨ ਲੇ ਤੇ ਗਾਂਹ ਵਾਸਤੇ ਇਹ ਜੀ ਜਿਹੜੀ ਘਿਨਾਉਣੀ ਹਰਕਤ ਆ ਨਾ ਕਰੇ, ਕਿਉਂ ਇਹ ਸਾਰਿਆਂ ਦਾ ਸਾਂਝਾ ਕੰਮ ਆ, ਕੋਈ ਇਹਨਾਂ ਦਾ ਇਕੱਲਿਆਂ ਦਾ ਕੰਮ ਨਹੀਂ। ਪਹਿਲੀ ਗੱਲ ਤਾਂ ਇਹ ਸੁਬਾਹ ਹਰ ਰੋਜ਼ ਇੱਕ ਬੰਦਾ ਆ ਕੇ ਗੇੜਾ ਕੱਢਦਾ, ਤੇ ਜੇ ਕੋਈ ਚੀਜ਼ ਲਾਉਂਦੇ ਆ ਇੱਥੇ ਸੁਬਾਹ ਨੂੰ ਹੁੰਦੀ ਨਹੀਂ, ਉਹ ਲੈ ਜਾਂਦੇ ਆ। ਤੇ ਇਹ ਚੀਜ਼ਾਂ ਨਾ ਯਾਨੀ ਕਿ ਧਿਆਨ ਰੱਖਣ ਵਾਲੀਆਂ ਗਾ। ਤੇ ਜਦੋਂ ਕਿਤੇ ਫੇਰ ਕਈ ਵਾਰੀ ਆਏ ਆ ਕਮੇਟੀ ਕਨੂੰ ਸੋਧਾ ਲੱਗ ਗਿਆ, ਫੇਰ ਕਈ ਵਾਰੀ ਫਿਰ ਪਰਿਵਾਰ ਵੀ ਮੂਹਰੇ ਆ ਜਾਂਦਾ।
ਨਹੀਂ ਬਾਈ, ਇਹ ਹੁਣ ਅਸੀਂ ਨਾ ਬਸ ਆਹ ਮਤਾ ਪਾ ਰਹੇ ਹਾਂ ਇੱਕ ਤਰੀਕ ਤੋਂ, ਆਪਣੀ ਲੈਟਰ ਪੈਡ ਬਣੀ ਹੋਈ ਆ, ਇਸ ਜਗ੍ਹਾ ਦੇ ਵਿੱਚ ਅਸੀਂ ਹੁਣ ਕੰਧ ਕੱਢਣੀ ਆ, ਸ਼ੈੱਡ ਪਾਉਣਾ ਉੱਥੇ, ਪਿੰਡ ਜੋਗਰਾਈ ਕਰੀ ਜਾਂਦੇ ਆ, ਥੋੜੀ ਜਿਹੀ ਰਹਿ ਗਈ ਸਾਡੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਜੇ ਹੁਣ ਅਸੀਂ ਲੈਟਰ ਪੈਡ ਤੇ ਮਤਾ ਪਾ ਦੇਣਾ, ਜੇ ਕੋਈ ਇੱਥੇ ਬੰਦਾ ਹੀ ਚਿੱਟਾ ਲਾਉਂਦਾ ਦੇਖ ਲਿਆ ਜਾਂ ਕੋਈ ਨਸ਼ਾ ਪੱਤਾ ਕਿਸੇ ਪ੍ਰਕਾਰ ਦਾ ਵੀ ਨਸ਼ਾ ਕਰਦਾ ਦੇਖ ਲਿਆ, ਅਸੀਂ ਬਾਈ ਉੱਤੇ ਸੋਧਾ ਲਾਵਾਂਗੇ, ਬਸ ਸਿੱਧੀ ਜੀ ਗੱਲ ਆ ਗਈ, ਇੱਥੇ ਆ ਜਗ੍ਹਾ 'ਚ ਦੇਖ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੋਸਤੋ, ਹੁਣ ਇਹ ਕਈ ਵਾਰੀ ਹੋ ਗਏ ਗੱਲਾਂ, ਇਹ ਮਿੰਨਤਾਂ ਕਰੀ ਜਾਂਦੇ ਆ, ਹੁਣ ਇਹ ਵਾਰ-ਵਾਰ ਕਹੀ ਜਾਂਦੇ ਆ, ਬੰਦਿਆਂ ਵਾਂਗੂ ਇਹਨਾਂ ਨੇ ਸਮਝਾ ਕੇ ਵੀ ਹੰਭ ਗਏ, ਤੇ ਇਦੋਂ ਬਾਅਦ ਕਿਸੇ ਤੇ ਲੱਗ ਗਿਆ ਸੋਧਾ ਫਿਰ ਕੋਈ ਇਤਰਾਜ਼ ਨਾ ਕਰੇ, ਇਹ ਕਮੇਟੀ ਦੀ ਵਾਰਨਿੰਗ ਆ।
ਹਾਂ, ਮੁੜ ਕੇ ਅਗਲਾ ਕਹਿੰਦਾ ਪਿੰਡ ਦਾ ਬੰਦਾ ਹੀ ਯਾਰ ਐਂ ਕਰਤਾ ਜੋ ਕਰਤਾ, ਇਹ ਧਾਰਮਿਕ ਜਗ੍ਹਾ ਬਾਈ, ਸਿੱਧੀ ਜੀ ਗੱਲ ਆ, ਇੱਥੇ ਨਸ਼ੇ ਪੱਤੇ ਦਾ ਤਾਂ ਕੋਈ ਕੰਮ ਹੀ ਨਹੀਂਗਾ।
ਹਾਂ, ਤੇ
ਜੇ ਕੋਈ ਇੱਥੇ ਬੰਦਾ ਦੇ, ਹਾਂ
ਇਹ ਕੋਈ ਲਿਹਾਜ਼ ਕਿਸੇ ਨਾਲ ਨਹੀਂ ਰੱਖੀ ਜਾਊ, ਕੋਈ ਆਪ ਦਾ ਹੋਵੇ, ਕੋਈ ਬਗਾਨਾ ਹੋਵੇ, ਕੋਈ ਬਗਾਨੇ ਪਿੰਡ ਦਾ ਹੋਵੇ, ਸਾਰਿਆਂ ਨੂੰ ਇਹ ਧਿਆਨ 'ਚ ਰੱਖਣ ਵਾਲੀ ਗੱਲ ਆ ਵੀ ਇੱਥੇ ਪਹਿਲੀ ਗੱਲ ਤਾਂ ਸ਼ਾਮ ਨੂੰ ਆਉਣਾ ਹੀ ਮਾੜਾ ਗਾ। ਜਦੋਂ ਇੱਥੇ ਆ ਕੇ ਰਾਤ ਨੂੰ ਟੀਕੇ ਟੂਕੇ ਲਾਉਂਦੇ ਆ, ਸ਼ਾਮ ਨੂੰ ਆਉਂਦੇ ਆ, ਰਾਤ ਨੂੰ ਵੀ ਆਉਂਦੇ ਆ, ਤੇ ਉਦੋਂ ਹੀ ਫਿਰ ਕੋਈ ਇਹ ਨਸ਼ੇ ਦੀ ਵਾਧ ਘਾਟ 'ਚ ਹੀ ਇਹ ਕੋਈ ਸਮਾਨ ਸਮੂਨ ਆ ਜਿਹੜਾ ਇਹ ਤੋੜ ਭੰਨ ਕੇ ਲੈ ਜਾਂਦੇ ਆ। ਤੇ ਕਮੇਟੀ ਨੂੰ ਇਹ ਵਾਰਨਿੰਗ ਆ ਤੇ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਬੇਨਤੀ ਆ ਵੀ ਆਪਦੇ ਹਾਂ ਬੱਚਿਆਂ ਨੂੰ।
ਹਾਂ, ਉਹਨਾਂ ਨੂੰ ਵੀ ਬੇਨਤੀ ਹੈ ਬਈ ਆਪਦੇ ਬੱਚਿਆਂ ਨੂੰ, ਜਵਾਕਾਂ ਨੂੰ ਸਮਝਾਓ, ਚਾਹੇ ਕੋਈ ਵੀ ਸਿਆਣੇ ਆ ਬੱਚੇ ਆ, ਕੋਈ ਵੀ ਆ, ਨਸ਼ਾ ਕਰਦਾ ਠੀਕ ਆ, ਆਪਦਾ ਕਰੇ, ਆਪਾਂ ਆਪਣੇ ਕਿਹੜਾ ਘਰੋਂ ਲੈ ਕੇ ਜਾਂਦਾ।
ਹਾਂ,
ਪਰ ਜੇ ਇਹੋ ਜਿਹੀ ਜਗ੍ਹਾ ਤੇ, ਹਾਂ ਪਹਿਲੀ ਗੱਲ ਤਾਂ ਹੋਇਆ ਮਾੜਾ, ਚੱਲ ਫੇਰ ਵੀ ਆਪਣੇ ਕਿਹੜਾ, ਪਰ ਜੇ ਇਹੋ ਜਿਹੀ ਜਗ੍ਹਾ ਤੇ ਅਸੀਂ ਦੇਖ ਲਿਆ, ਸਾਡੇ ਨਾਲ ਸਾਰੇ ਨੌਜਵਾਨ ਮੁੰਡੇ ਹੀ ਆ ਹੁਣ, ਤੇ ਇਹ ਤੋਂ ਬਾਅਦ ਬਈ ਅਸੀਂ ਆਪਦਾ ਸੋਧਾ ਲਾਵਾਂਗੇ ਬਸ।
ਪਹਿਲੀ ਗੱਲ ਤਾਂ ਮਾੜਾ ਹੀ ਆ। ਹਾਂ ਹੂੰ ਠੀਕ ਹੈ। ਤੇ ਦੋਸਤੋ ਇਹ ਬੇਨਤੀਆਂ ਸੀ ਤੇ ਗੱਲੇ ਦਾ ਨੁਕਸਾਨ ਕਾਫੀ ਵਾਰੀ ਹੋ ਗਿਆ ਤੇ ਇਹ ਆਪਾਂ ਮਾੜਾ ਹੀ ਯਾਨੀ ਕਿ ਘਟਨਾ ਮਾੜ ਹੋਈ ਆ ਇਹ ਹਰ ਵਕਤ ਜਿਹੜੀ, ਕਿਉਂ ਇੱਕ ਦੋ ਵਾਰੀ ਤਾਂ ਬਰਦਾਸ਼ਤ ਹੋ ਜਾਂਦੀ ਹੈ, ਜੇ ਹਰ ਵਕਤ ਵੀ ਇਹ ਕੰਮ ਹੋਈ ਜਾਣਾ ਫਿਰ ਤਾਂ ਅਖੀਰ ਨੂੰ ਅੱਕਿਆ ਵਾ ਬੰਦਾ ਕੋਈ ਨਾ ਕੋਈ ਹੱਲ ਤਾਂ ਕੱਢਦਾ ਹੀ ਆ। ਹੁਣ ਇਹਨਾਂ ਨੂੰ ਪੁਲਿਸ ਦੇ ਵਿੱਚ ਵੀ ਫੜਾ ਫੜਾ ਕੇ ਹੰਭ ਗਏ ਲੋਕ ਤੇ ਨਹੀਂ ਲੋਟ ਆਇਆ ਕੰਮ, ਤੇ ਹੁਣ ਇਹ ਤੋਂ ਬਾਅਦ ਫਿਰ ਆਪਦਾ ਸੋਧਾ ਚੱਲੂਗਾ ਇਹਨਾਂ ਤੇ, ਤੇ ਉਹ ਯਾਨੀ ਕਿ ਆਪਦਾ ਧਿਆਨ ਰੱਖਣ।
ਹਾਂ ਬਈ,
ਤੇ ਧੰਨਵਾਦ ਸਾਰਿਆਂ ਦਾ ਜੀ। ਤੇ ਆਹ ਵੇਖੋ ਸਾਰੀ ਕਮੇਟੀ ਵਾਲੇ ਬੰਦੇ ਹਜੇ ਆਏ ਵੀ ਹੈ ਨਹੀਂ ਵਿੱਚ, ਇਹਦਾ ਜਿਹੜੇ ਬੰਦੇ ਨੌਜਵਾਨ ਆ ਤੇ ਉਹ ਉਹ ਬੰਦੇ ਮੂਹਰੇ, ਉਹਨਾਂ ਨੂੰ ਕਿਉਂ ਪਤਾ ਹੁੰਦਾ ਵੀ ਤੜਕੇ ਸੁਬਾਹ ਉਹ ਗੇੜਾ ਕੱਢਦੇ ਹੀ ਆ ਵੀ ਇਹ ਸ਼ਰਾਰਤ ਦੂਜੇ ਚੌਥੇ ਦਿਨ ਹੋਈ ਵੀ ਹੁੰਦੀ ਆ।
ਧੰਨਵਾਦ। ਵਿੱਚ ਬੰਦੇ ਆਏ ਨਹੀਂ ਹਜੇ ਸਾਡੇ।
ਤੇ ਸਾਰਿਆਂ ਦਾ ਧੰਨਵਾਦ ਆ ਤੇ ਇਹ ਗੱਲ ਧਿਆਨ 'ਚ ਰੱਖਿਓ। ਤੇ ਜੇ ਕਿਸੇ ਨੂੰ ਪਤਾ ਲੱਗਦਾ, ਇਹ ਵੀ ਨਹੀਂ ਵੀ ਕੋਈ ਇਕੱਲੀ ਇਹਨਾਂ ਦੀ ਜ਼ਿੰਮੇਵਾਰੀ ਆ, ਹਾਂ ਕੋਈ ਇਹਨਾਂ ਦੀ ਜ਼ਿੰਮੇਵਾਰੀ ਆ, ਕੋਈ ਖੇਤਾਂ ਵਾਲਾ ਲੰਘਦਾ ਟੱਪਦਾ ਕਿਸੇ ਬੰਦੇ ਦੇ ਧਿਆਨ 'ਚ ਹੁੰਦੀ ਆ ਗੱਲ, ਉਹ ਵੀ ਇੱਥੇ ਮਾੜਾ ਜਿਹਾ ਡੋਕਰਾ ਮਾਰਦਿਆ ਕਰਨ।
ਇਹ ਬਈ ਆਪਣੀ ਜਗ੍ਹਾ ਕੱਲਿਆਂ ਦੀ ਨਹੀਂ, ਸਾਰੇ ਸਾਰਿਆਂ ਦੇ ਵੀ ਜਗ੍ਹਾ ਇਹ ਬਾਈ ਬਣ ਕੇ ਨਿਗਾਹ ਰੱਖੋ। ਹਾਂ ਹਾਂ,
ਤੇ ਇਹੀ ਬੇਨਤੀਆਂ ਸੀ ਤੇ ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ।